ਦੋਸਤੋ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿੱਚ ਸਵੇਰ ਤੋਂ ਹੀ ਬਰਸਾਤ ਹੋ ਰਹੀ ਹੈ। ਬਰਸਾਤ ਕਾਰਨ ਬਠਿੰਡਾ ਸ਼ਹਿਰ ਦੇ ਕਈ ਏਰੀਏ ਬਰਸਾਤੀ ਪਾਣੀ ਨਾਲ ਭਰ ਚੁੱਕੇ ਨੇ। ਤਾਂ ਬਰਸਾਤ ਦੇ ਦੇਖੋ ਦੋਨੇ ਹੀ ਗੱਲਾਂ ਹੁੰਦੀਆਂ, ਕੁਦਰਤ ਹੈ, ਕੋਈ ਰੋਕ ਨਹੀਂ ਸਕਦਾ। ਜਿੱਥੇ ਲੋਕਾਂ ਨੇ ਗਰਮੀ ਤੋਂ ਰਾਹਤ ਮਹਿਸੂਸ ਕੀਤੀ ਹੈ, ਉੱਥੇ ਬਰਸਾਤ ਨਾਲ ਸਭ ਦੇ ਕੰਮਕਾਰ ਵੀ ਬੰਦ ਹੋ ਗਏ ਨੇ। ਅਤੇ ਅੱਜ ਸਾਡੇ ਚੈਨਲ 'ਚ ਪਹੁੰਚੇ ਨੇ ਡਾਕਟਰ ਸੁਖਲੇਸ ਰਾਣੀ, ਜੋ ਸਰਕਾਰਾਂ ਦੇ ਪ੍ਰਸ਼ਾਸਨ ਦੇ ਕੰਮ ਹਨ, ਉਹ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਦੇ ਨੇ। ਮੈਡਮ, ਨਮਸਕਾਰ ਜੀ।
ਨਮਸਕਾਰ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਬਰਸਾਤ 'ਚ ਤੁਸੀਂ ਵੀ ਇੱਥੇ ਕੰਮ ਆਏ ਹੋ ਆਪਦੇ, ਤਾਂ ਕਿਸ ਤਰ੍ਹਾਂ ਨਜ਼ਰੀਏ ਦੇ ਨਾਲ ਦੇਖ ਰਹੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਠਿੰਡੇ ਦੇ ਵਿੱਚ ਸਵੇਰ ਤੋਂ ਲੈ ਕੇ ਬਾਰਿਸ਼ ਹੋ ਰਹੀ ਹੈ। ਵੈਸੇ ਚਾਰੇ ਪਾਸੇ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦਾ ਮੌਸਮ ਹੈ, ਕੁਦਰਤੀ ਰੰਗ ਹੈ, ਇਸ ਨੂੰ ਆਪਾਂ ਨਹੀਂ ਰੋਕ ਸਕਦੇ। ਲੇਕਿਨ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਉਹ ਅੱਜ ਤੱਕ ਸਰਕਾਰਾਂ ਕੋਈ ਕੰਮ ਨਹੀਂ ਕਰ ਰਹੀਆਂ, ਕਿਉਂਕਿ ਬਠਿੰਡੇ ਦੇ ਵਿੱਚ ਧੋਬੀਆਣਾ, ਹੋਰ ਇਸ ਤਰ੍ਹਾਂ ਦੀਆਂ ਬਸਤੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਦਾ ਨਿਕਲਣਾ ਬਾਹਰ ਹੋ ਰਿਹਾ, ਰੋਜੀ ਰੋਜ਼ਗਾਰ ਬੰਦ ਹੋ ਰਿਹਾ। ਬਾਕੀ ਬਠਿੰਡਾ ਡੀਸੀ ਦਫ਼ਤਰ ਤੋਂ ਲੈ ਕੇ, ਬੱਸ ਅੱਡੇ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਪਾਣੀ ਭਰਿਆ ਹੋਇਆ ਹੈ, ਜਿਹਦੇ ਵਿੱਚ ਲੋਕਾਂ ਦੇ ਆਉਣਾ ਜਾਣਾ, ਕੰਮ ਕਾਰ ਸਾਰੇ ਠੱਪ ਹੋ ਗਏ ਨੇ। ਤੇ ਜਿਹੜੇ ਲੋਕ ਛੋਟੇ ਛੋਟੇ ਰੁਜ਼ਗਾਰ ਕਰਦੇ ਨੇ, ਉਹਨਾਂ ਦੇ ਰੁਜ਼ਗਾਰ ਵੀ ਬੰਦ ਹੋ ਗਏ। ਇਸ ਤਰ੍ਹਾਂ ਦੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਰਕਾਰਾਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਂਦੀਆਂ ਨੇ, ਪਰ ਕੰਮ ਕੋਈ ਕਰਦੀਆਂ ਨਹੀਂ। ਔਰ ਮੈਂ ਇੱਕ ਗੱਲ ਹੋਰ ਕਹਾਂਗੀ ਕਿ ਪੰਜਾਬ ਸਰਕਾਰ ਨੇ ਜਦੋਂ ਦੀ ਬਣੀ ਹੈ, ਕੋਈ ਵੀ ਕੰਮ ਅੱਜ ਤੱਕ ਨਹੀਂ ਕੀਤਾ। ਔਰ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਕੇ ਸਰਕਾਰ ਬਣ ਗਈ, ਪਰ ਕੰਮ ਕੋਈ ਕਰਨ ਦਾ ਕੋਈ ਹਾਲੇ ਤੱਕ ਇਹਨਾਂ ਦਾ ਕੋਈ ਸ਼ੁਰੂ ਨਹੀਂ ਕੀਤਾ ਗਿਆ। ਇੱਕ ਗੱਲ ਹੋਰ ਮੈਂ ਕਹਿੰਦੀ ਹਾਂ, ਗੋਨਿਆਣਾ ਮੰਡੀ ਰੇਲਵੇ ਸਟੇਸ਼ਨ ਦਾ ਜਿਹੜਾ ਪਲੇਟਫਾਰਮ ਹੈਗਾ ਹੈ, ਔਰ ਉਹ ਪਲੇਟਫਾਰਮ ਤੋਂ ਗੱਡੀ ਜਿਹੜੀ ਹੈਗੀ ਹੈ, ਆਉਂਦੀਆਂ ਨੇ ਗੱਡੀਆਂ ਸਵਾਰੀਆਂ ਦੀਆਂ, ਉਹ ਅੱਧੀਆਂ ਕੁ ਡੱਬੇ ਥੱਲੇ ਜਾਂਦੇ ਨੇ ਪੱਥਰਾਂ 'ਚ, ਅੱਧੇ ਕੁ ਅੱਗੇ ਜਾਂਦੇ ਨੇ, ਅੱਧੇ ਕੁ ਪਿੱਛੇ ਜਾਂਦੇ ਨੇ। ਜਿਹੜੇ ਲੋਕ ਉਤਰਨ ਵਾਲੀਆਂ ਸਵਾਰੀਆਂ ਹੈਗੀਆਂ ਨੇ, ਉਹਨਾਂ ਨੂੰ ਪੱਥਰਾਂ ਦੇ ਵਿੱਚ ਉਤਰਨਾ ਬੜਾ ਮੁਸ਼ਕਲ ਹੈ, ਚੜ੍ਹਨਾ ਬੜਾ ਮੁਸ਼ਕਲ ਹੈ। ਕਿਉਂ ਸਰਕਾਰ ਪਲੇਟਫਾਰਮ ਨੂੰ ਅੱਗੇ ਕਿਉਂ ਨਹੀਂ ਵਧਾ ਰਹੀ ਹੈ?
ਮੈਡਮ, ਤੁਸੀਂ ਕਾਰਨ ਕੀ ਸਮਝਦੇ ਹੋ? ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਪਰ ਸੜਕਾਂ ਦਾ, ਪੰਜਾਬ ਦਾ, ਬਠਿੰਡੇ ਦਾ ਬੁਰਾ ਹਾਲ ਹੈ।
ਮੈਂ ਇਹੀ ਸਮਝਦੀ ਹਾਂ ਵੀ ਸਰਕਾਰਾਂ ਜਿੰਨੀਆਂ ਨਿਕੰਮੀਆਂ ਹੈਗੀਆਂ ਨੇ, ਉਹ ਆਪਦੇ ਘਰ ਭਰਦੀਆਂ, ਜਿੰਨਾ ਕੁ ਲੈ ਦੇ ਕੇ ਵੋਟਾਂ ਲੈਂਦੇ ਨੇ ਓਨਾ ਕੁ ਪਹਿਲਾਂ ਪੂਰਾ ਕਰਦੇ ਨੇ। ਜਨਤਾ ਦੀ ਭਲਾਈ ਵਾਸਤੇ, ਜਨਤਾ ਦੀਆਂ ਪਰੇਸ਼ਾਨੀਆਂ ਵਾਸਤੇ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਇੱਕ ਧਿਆਨ ਹੈਗਾ, ਲੋਕਾਂ ਦੇ ਪੁੱਤ ਮਰੀ ਜਾਂਦੇ ਨੇ, ਚਿੱਟਾ ਸ਼ਰੇਆਮ ਵਿਕਦਾ ਹੈਗਾ, ਇੱਧਰ ਦੀ ਕੋਈ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਮੈਨੂੰ ਤਾਂ ਇਹ ਲੱਗਦਾ ਸਰਕਾਰਾਂ ਖੁਦ ਕਰਾ ਰਹੀਆਂ। ਇਹੋ ਜਿਹੀ ਸਰਕਾਰ ਨੂੰ ਕੀ ਕਰਨਾ ਹੈਗਾ? ਜਿਹੜੀ ਸਰਕਾਰ ਆਪਦੇ ਜ਼ਿਲ੍ਹੇ 'ਚ, ਆਪਦੇ ਪੰਜਾਬ 'ਚ, ਆਪਦੇ ਸਟੇਟ 'ਚ ਚਿੱਟਾ ਬੰਦ ਨਹੀਂ ਕਰਾ ਸਕਦੀ, ਉਹ ਹੋਰ ਕੀ ਕਰੂਗਾ? ਉਹਨਾਂ ਮਾਵਾਂ ਤੋਂ ਪੁੱਛੋ ਜਿਨ੍ਹਾਂ ਦੇ 20-20 ਸਾਲ ਦੇ ਬੱਚੇ ਮਰ ਗਏ। ਇਹਨਾਂ ਨੂੰ ਕੋਈ ਕਿਸੇ ਦਾ ਦੁੱਖ ਨਹੀਂ ਹੈ, ਦਰਦ ਨਹੀਂ ਹੈ। ਚਿੱਟਾ ਧੜੱਲੇ ਆਮ ਸਰੇਆਮ ਫੜਿਆ ਜਾ ਰਿਹਾ। ਇਹ ਕੀ ਕਰਦੇ ਆ? ਜਿਹੜੇ ਬੱਚੇ ਨਸ਼ੇ 'ਤੇ ਹੈਗੇ ਨੇ, ਉਹਨਾਂ ਨੂੰ ਚੱਕ ਕੇ ਬੰਦ ਕਰ ਦਿੰਦੇ ਨੇ ਅਤੇ ਜਿਹੜੇ ਨਸ਼ਾ ਵੇਚਦੇ ਹੈਗੇ ਨੇ, ਹੁਣ 4 ਦਿਨ ਪਹਿਲਾਂ ਬਠਿੰਡੇ ਤੋਂ 40 ਕਿੱਲੋ ਚਿੱਟਾ ਫੜਿਆ ਗਿਆ, ਉਹਦਾ ਕੋਈ ਮਤਲਬ ਲੈ ਦੇ ਕੇ ਉਹਨੂੰ ਛੱਡ ਦੇਣਗੇ। ਉਹਦਾ ਕੀ ਬਣਨਾ, ਕੀ ਨਹੀਂ ਬਣਨਾ। ਬਾਕੀ ਗਰੀਬ ਲੋਕ ਮਰਦੇ ਆ।
ਮੈਡਮ, ਜਿਸ ਤਰ੍ਹਾਂ ਨਸ਼ੇ ਦੀ ਗੱਲ ਕਰ ਰਹੇ ਹੋ, ਉਸੇ ਤਰ੍ਹਾਂ ਇਹ ਬਰਸਾਤੀ ਹੈ। ਆਹ ਦੇਖੋ, ਬਠਿੰਡਾ ਦੀ ਕਚਹਿਰੀ 'ਚ ਇੱਕ ਦਿਨ 2 ਦਿਨ ਪਹਿਲਾਂ ਸੜਕ ਬਣਾਈ ਸੀ ਅਤੇ ਅੱਜ ਟੁੱਟਣ 'ਤੇ ਵੀ ਲੱਗੀ ਹੋਈ ਹੈ ਮੀਂਹ ਕਰਕੇ। ਮੀਂਹ ਤੋਂ ਪਹਿਲਾਂ ਸੜਕਾਂ ਬਣਾਉਂਦੇ ਨੇ ਅਤੇ 2 ਦਿਨਾਂ 'ਚ ਹੀ ਟੁੱਟ ਜਾਂਦੀਆਂ। ਕੀ ਸਮਝਦੇ ਇਹਦਾ ਕਾਰਨ ਕੀ ਸਮਝਦੇ ਹੋ?
ਮੈਂ ਸਮਝਦੀ ਹਾਂ ਜਿਹੜੇ ਸਰਕਾਰ ਠੇਕੇਦਾਰ ਨੂੰ ਠੇਕਾ ਦਿੰਦੀ ਹੈ, ਸਰਕਾਰ ਜਦੋਂ ਸੜਕਾਂ ਬਣਾਉਣ ਦਾ ਠੇਕਾ ਦਿੰਦੀ ਹੈ, ਜਿਹੜੇ ਠੇਕੇਦਾਰ ਨੂੰ ਦਿੰਦੀ ਹੈ, ਉਹ ਆਪਦੇ ਹੀ ਗੁਰਗਿਆਂ ਨੂੰ ਠੇਕਾ ਦਿੰਦੀ ਹੈ। ਉਹ ਜੇ ਸੜਕਾਂ ਦੇ ਉੱਪਰ ਮਾਲ ਲਾਉਣ, ਜਿਹੜਾ ਤਾਰਕੋਲ ਪੈਂਦਾ ਜਾਂ ਲੁੱਕ ਪੈਂਦੀ ਹੈ ਜਾਂ ਕੋਈ ਚੀਜ਼ ਪੈਂਦੀ ਹੈ, ਜੋ ਮਜ਼ਬੂਤੀ ਨਾਲ ਪਾਈ ਜਾਵੇ ਤਾਂ ਸੜਕ ਕਿਵੇਂ ਟੁੱਟ ਜੂਗੀ? ਅੱਜ
ਸਾਰਿਆਂ ਦੇ ਹਿੱਸੇ ਵੰਡੇ ਹੁੰਦੇ ਆ ਜੀ, ਕਾਰਨ ਵੱਡਾ ਇਹੀ ਹੈ ਭ੍ਰਿਸ਼ਟਾਚਾਰ।
ਸਾਰਿਆਂ, ਹਾਂ, ਭ੍ਰਿਸ਼ਟਾਚਾਰ ਚਰਮ ਸੀਮਾ 'ਤੇ ਹੈ ਅਤੇ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਤੱਕ, ਮੁੱਖ ਮੰਤਰੀ ਤੱਕ ਸਾਰੇ ਭ੍ਰਸ਼ਟ ਬੈਠੇ ਨੇ। ਇਹਨਾਂ ਨੇ ਕੋਈ ਕੰਮ ਵੀ ਕਰਨਾ ਵੀ ਹੈ ਤਾਂ ਸਿਰਫ ਲੋਕਾਂ ਦੀਆਂ ਅੱਖਾਂ 'ਚ ਧੂੜ ਝੋਕਣੀ ਹੈ, ਹੋਰ ਕੋਈ ਕੰਮ ਨਹੀਂ ਕਰਨਾ।
ਮੈਡਮ, ਤੁਸੀਂ ਵੀ ਪਾਰਟੀ ਚਲਾ ਰਹੇ ਹੋ, ਪੰਜਾਬ ਦੇ ਅਹੁਦੇਦਾਰ ਹੋ, ਤਾਂ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੁੰਦਾ ਬਰਸਾਤ 'ਚ, ਕਈਆਂ ਦੇ ਛੱਤ ਡਿੱਗ ਪੈਂਦੀ ਹੈ, ਛੱਤ ਕਾਰਨ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਤਾਂ ਸਰਕਾਰ ਤੋਂ ਕੀ ਮੰਗ ਕਰੋਗੇ ਤੁਸੀਂ?
ਮੈਂ ਜਿਹੜੇ ਸਰਕਾਰ ਨੇ ਸਕੀਮ ਕੱਢੀ ਸੀ ਤੇ ਜਿਹੜੇ ਲੋਕਾਂ ਦੇ ਗਰੀਬਾਂ ਦੇ ਕੱਚੇ ਘਰ ਹੈਗੇ ਨੇ, ਉਹਨਾਂ ਦੇ ਫਾਰਮ ਭਰੇ, ਮੈਂ ਖੁਦ ਭਰੇ, ਮੈਂ ਖੁਦ ਜਾ ਕੇ ਰਜਿਸਟਰੀਆਂ ਕਰਾਈਆਂ, ਮੈਂ ਖੁਦ ਜਾ ਕੇ ਉਹਨਾਂ ਦੇ ਘਰ ਦੇਖੇ, ਲੇਕਿਨ ਅੱਜ ਤੀਕਰ ਉਹ ਕਿਸੇ ਦਾ ਅੱਜ ਤੀਕਰ ਨਾ ਘਰ ਬਣਿਆ ਅਤੇ ਨਾ ਹੀ ਕਿਸੇ ਦਾ ਅੱਜ ਤੀਕਰ ਕੋਈ ਪੈਸਾ ਖਾਤੇ 'ਚ ਆਇਆ, ਜਿਸ ਤਰ੍ਹਾਂ ਗਰੀਬ ਬੰਦੇ ਆਪਦਾ ਘਰ ਬਣਾ ਲੈਣ। ਸਾਡੇ ਪਿੰਡ ਇੱਕ ਗਰੀਬ ਬੰਦਾ ਜਿਹਦੇ ਕੋਈ ਔਲਾਦ ਨਹੀਂ, ਉਹਦਾ ਘਰ ਡਿੱਗ ਪਿਆ। ਉਹਦਾ ਘਰ ਗੁਰਦੁਆਰਾ ਕਮੇਟੀ ਨੇ, ਪਿੰਡ ਹਰਾਏਪੁਰ ਗੁਰਦੁਆਰਾ ਕਮੇਟੀ ਜੰਡ ਸਾਹਿਬ ਨੇ ਪੈਸੇ ਇਕੱਠੇ ਕਰਕੇ ਅਸੀਂ ਸਾਰਿਆਂ ਨੇ ਉਹ ਗਰੀਬ ਬੰਦੇ ਦਾ ਮਕਾਨ ਬਣਵਾਇਆ। ਲੇਕਿਨ ਵੀਡੀਓ ਦਫ਼ਤਰ ਤੋਂ ਲੋਕ ਫੈਕਟਰੀ ਵਗੈਰਾ ਦੇਖਣ ਆਏ, ਲੇਕਿਨ ਉਹਨਾਂ ਨੇ ਦੇਖ ਕੇ ਚਲੇ ਗਏ। ਬਸ ਕਾਗਜ਼ੀ ਕੰਮ ਪੂਰਾ ਹੁੰਦਾ ਜਿਹੜਾ ਹੁੰਦਾ, ਬਾਕੀ ਮੌਕੇ ਤੇ ਪ੍ਰੈਕਟੀਕਲ ਕੁਝ ਨਹੀਂ ਹੁੰਦਾ ਗਾ।
ਤਾਂ ਮੈਡਮ, 2027 ਦੀਆਂ ਵੋਟਾਂ ਨੇੜੇ ਆ ਰਹੀਆਂ ਤੇ ਹੁਣ ਸਾਰੀਆਂ ਪਾਰਟੀਆਂ ਜਿਹੜੇ ਲੀਡਰ ਹੁੰਦੇ ਆ, ਘਰਾਂ 'ਚੋਂ ਬਾਹਰ ਨਿਕਲ ਕੇ ਮੀਟਿੰਗਾਂ ਕਰਨ ਲੱਗ ਗਏ, ਲੋਕਾਂ ਨੂੰ ਫੇਰ ਉਹੀ ਲੱਕੜ ਦੇ ਮੁੰਡੇ ਦੇਣ ਲੱਗ ਗਏ। ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿੰਦੀ ਹਾਂ ਵੀ ਲੱਕੜ ਦੇ ਮੁੰਡੇ ਤਾਂ ਇਹਨਾਂ ਨੇ ਦੇਣੇ ਹੀ ਹੈ, ਕਿਉਂਕਿ 5 ਸਾਲ ਰਾਜ ਕਰਨਾ ਹੈਗਾ। ਹੁਣ ਲੋਕਾਂ ਨੂੰ ਗੁੰਮਰਾਹ ਕਰਨਗੇ, ਪਹਿਲਾਂ ਵੀ ਕੀਤਾ, ਹੁਣ ਦੁਬਾਰਾ ਫੇਰ ਕਰਨਗੇ। ਬਰਸਾਤੀ ਮੈਂਡਕ ਹੈ, ਬਰਸਾਤ ਦੇ ਟਾਈਮ 'ਤੇ ਨਿਕਲਦੇ ਆ ਮੈਂਡਕ, ਉਸ ਤਰ੍ਹਾਂ ਇਹ ਵੀ ਕਰ ਕਰਦੇ ਆ ਵੋਟਾਂ ਦੇ ਟਾਈਮ 'ਤੇ। ਇਹਨਾਂ ਨੇ ਵੀ ਵੋਟਾਂ ਲੈਣੀਆਂ ਹੁੰਦੀਆਂ, ਝੂਠੇ ਵਾਅਦੇ ਕਰਦੇ ਆ, ਅਸੀਂ ਆਹ ਕਰਾ ਦਾਂਗੇ, ਅਸੀਂ ਉਹ ਕਰਾ ਦਾਂਗੇ। ਕਰਨਾ ਕਰਨਾ ਤੁਹਾਡੇ ਸਾਹਮਣੇ ਹੈ। ਦੇਖੋ ਬਠਿੰਡੇ ਦੀ ਬਾਰਿਸ਼ ਕਿਸ ਤਰ੍ਹਾਂ ਹੋ ਰਹੀ ਹੈ। ਡੀਸੀ ਦਫ਼ਤਰ ਵੀਆਈਪੀ ਏਰੀਆ ਦੇ ਵਿੱਚ ਇੰਨਾ ਇੰਨਾ ਪਾਣੀ ਖੜਾ ਹੈ। ਮੈਂ 40 ਰੁਪਏ ਰਿਕਸ਼ੇ ਤੋਂ ਦੇ ਕੇ, ਆਟੋ ਤੇ ਫੇਰ ਮੈਂ ਆਈ ਹਾਂ ਤੇ ਮੈਨੂੰ ਹਲੇ ਕੋਈ ਹੈ ਨਹੀਂ ਗਾ ਵੀ ਮੈਂ ਕਿਸੇ ਪਾਸੇ ਜਾ ਸਕਦੀ ਹਾਂ ਜਦ ਮੇਰਾ ਕੋਈ ਕੰਮ ਬਣਦਾ। ਇਸ ਤਰ੍ਹਾਂ ਹੋਰ ਵੀ ਮੇਰੇ ਭੈਣ ਭਰਾ ਬਥੇਰੇ ਵਿਚਾਰੇ ਫਿਰਦੇ ਆ ਜਿਨ੍ਹਾਂ ਦੇ ਕੋਈ ਕੰਮ ਕਰਾਉਣੇ ਹੁੰਦੇ ਆ। ਤੇ ਮੈਂ ਇਹ ਕਹਾਂਗੀ ਕਿ ਕੁੱਲ ਮਿਲਾ ਕੇ ਸਰਕਾਰ ਦੀਆਂ ਅੱਖਾਂ ਬੰਦ ਹੈਗੀਆਂ ਨੇ, ਅੰਨ੍ਹੀ ਸਰਕਾਰ ਹੈ, ਉਹਨਾਂ ਨੂੰ ਕੁਝ ਨਹੀਂ ਦਿਖਾਈ ਦੇ ਰਿਹਾ ਸਿਵਾ ਆਪਦੇ ਘਰਾਂ ਤੋਂ।
ਮੈਡਮ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦਫ਼ਤਰ 'ਚ ਆਏ, ਤੁਹਾਡਾ ਸਵਾਗਤ ਹੈ, ਖੁੱਲ੍ਹ ਕੇ ਵਿਚਾਰਾਂ ਕੀਤੀਆਂ। ਤਾਂ ਦੋਸਤੋ, ਮੈਡਮ ਡਾਕਟਰ ਸੁਖਲੇਸ ਰਾਣੀ ਨੇ ਅੱਜ ਖੁੱਲ੍ਹ ਕੇ ਆਪਣੇ ਵਿਚਾਰ ਪੇਸ਼ ਕਰਦੇ ਹੋਏ ਕਿਹਾ ਕਿ ਸਰਕਾਰਾਂ ਨਿਕੰਮੀਆਂ ਹੁੰਦੀਆਂ ਨੇ। ਦੇਖੋ, ਵੋਟਾਂ ਵੇਲੇ ਸਾਰੇ ਕੋਈ ਵੀ ਪਾਰਟੀ ਹੈ, ਲੋਕਾਂ ਨੂੰ ਇੰਨਾ ਗੁੰਮਰਾਹ ਕਰਦੀਆਂ ਨੇ ਕਿ ਬਠਿੰਡੇ ਨੂੰ ਅਸੀਂ ਤਾਜ ਮਹਿਲ ਬਣਾ ਦਾਂਗੇ, ਬਠਿੰਡੇ ਨੂੰ ਅਸੀਂ ਆਗਰਾ ਬਣਾ ਦਾਂਗੇ, ਬਠਿੰਡੇ ਨੂੰ ਇੰਨਾ ਕੁਛ ਕਰ ਦਾਂਗੇ। ਪਰ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੀ ਅਤੇ ਪੰਜਾਬ ਸਰਕਾਰ ਦੀ ਪੋਲ ਅੱਜ ਦੀ ਬਰਸਾਤ ਨੇ ਖੋਲ੍ਹਤੀ ਹੈ। ਦੇਖੋ, ਪਾਣੀ ਭਰ ਚੁੱਕਿਆ ਸਾਰੇ ਸ਼ਹਿਰ ਵਿੱਚ ਅਤੇ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਅਤੇ ਕੁਦਰਤ ਵੱਲੋਂ ਬਰਸਾਤ ਵੀ ਅੱਜ ਜ਼ੋਰਾਂ 'ਤੇ ਚੱਲ ਰਹੀ ਹੈ। ਤਾਂ ਇਸ ਵਿੱਚ ਪਰਮਾਤਮਾ ਦੀ ਕੀ ਰਜ਼ਾ ਹੈ, ਇਹ ਤਾਂ ਉਸ ਨੂੰ ਹੀ ਪਤਾ ਹੈ, ਪਰ ਜ਼ਿਲ੍ਹਾ ਲੈਵਲ 'ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਇਸ ਸੰਬੰਧ ਵਿੱਚ ਐਕਸ਼ਨ ਲਿਆ ਜਾਵੇ, ਕਿਉਂਕਿ ਦੇਖੋ, ਲੋਕਾਂ ਦੀ ਸੇਵਾ ਲਈ ਡੀਸੀ ਸਾਹਿਬ ਬੈਠੇ ਨੇ, ਮੇਅਰ ਸਾਹਿਬ ਬੈਠੇ ਨੇ। ਇਹਨਾਂ ਦਾ ਕੰਮ ਹੀ ਹੈ ਵੀ ਬਠਿੰਡੇ ਸ਼ਹਿਰ ਵਿੱਚ ਜੇਕਰ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਹੁੰਦੀ ਹੈ, ਕਿਸੇ ਦਾ ਨੁਕਸਾਨ ਹੁੰਦਾ ਹੈ, ਤਾਂ ਉਹਨਾਂ ਦੀ ਘਰ ਜਾ ਕੇ ਉਹਨਾਂ ਦੀ ਸੁੱਧ ਬੁੱਧ ਲਿੱਤੀ ਜਾਵੇ। ਤਾਂ ਬਰਸਾਤ ਅੱਜ ਪੂਰੇ ਜ਼ੋਰਾਂ 'ਤੇ ਸਾਰੇ ਪੰਜਾਬ 'ਚ ਹੀ ਚੱਲ ਰਹੀ ਹੈ ਵੈਸੇ ਤਾਂ, ਅਤੇ ਬਠਿੰਡੇ ਵਿੱਚ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਬਰਸਾਤ ਜ਼ੋਰਾਂ 'ਤੇ ਹੈ। ਤਾਂ ਡਾਕਟਰ ਸੁਖਲੇਸ ਰਾਣੀ ਨੇ ਕਿਹਾ ਕਿ ਲੋਕ ਵੀ ਕੁਛ ਸਿਆਣੇ ਬਣਨ, ਵੋਟਾਂ ਵੇਲੇ ਸਿਰਫ ਸਵਾਰਥ ਦੇ ਲਾਲਚ ਨਾਲ ਦੇਖਿਆ ਜਾਵੇ। ਅੱਜ ਦੀ ਬਰਸਾਤ ਕਾਰਨ ਦੇਖੋ ਕਿੰਨਾ ਨੁਕਸਾਨ ਵੀ ਹੋ ਰਿਹਾ ਹੈ। ਸਾਰਿਆਂ ਦੇ ਕੰਮਕਾਰ ਰੁਕ ਗਏ, ਜਿਨ੍ਹਾਂ ਨੇ ਰੋਜ਼ ਕਮਾਉਣਾ, ਰੋਜ਼ ਖਾਣਾ ਹੈ, ਉਹਨਾਂ ਦੇ ਕੰਮ ਵਿਹਲੇ ਬੈਠੇ ਨੇ।
ਬਿਜਲੀ ਕੱਟ ਲੱਗ ਜਾਂਦਾ ਹੈ। ਤਾਂ ਫਿਰ ਅਸੀਂ ਡਾਕਟਰ ਸੁਖਲੇਸ ਰਾਣੀ ਨਾਲ ਗੱਲ ਕਰਾਂਗੇ। ਮੈਡਮ, ਜਿਸ ਤਰ੍ਹਾਂ ਅੱਜ ਬਰਸਾਤ ਹੋਈ ਹੈ, ਜਿਨ੍ਹਾਂ ਘਰਾਂ ਦੇ ਨੁਕਸਾਨ ਹੋ ਰਿਹਾ ਹੈ, ਕੀ ਤੁਸੀਂ ਆਪਣੀ ਟੀਮ ਵੱਲੋਂ ਉਹਨਾਂ ਦੇ ਜਾਓਗੇ, ਦੌਰਾ ਕਰੋਗੇ?
ਜਿਨ੍ਹਾਂ ਲੋਕਾਂ ਦੇ ਕੱਚੇ ਮਕਾਨ ਗਿਰ ਗਏ ਨੇ ਜਾਂ ਗਿਰਨ ਵਾਲੇ ਹੈਗੇ ਨੇ, ਕੰਧਾਂ ਪੱਟ ਗਈਆਂ, ਛੱਤਾਂ ਪੱਟ ਗਈਆਂ, ਉਹਨਾਂ ਦੀ ਮਦਦ ਵਾਸਤੇ ਅਸੀਂ ਘਰ ਘਰ ਜਾ ਕੇ ਲੋਕਾਂ ਨਾਲ ਗੱਲ ਕੀਤੀ ਔਰ ਉਸ ਤੋਂ ਬਾਅਦ ਜਿਹੜੇ ਸਰਕਾਰ ਦੀਆਂ ਯੋਜਨਾਵਾਂ ਹੈਗੀਆਂ ਨੇ, ਉਹਨਾਂ ਦੇ ਫਾਰਮ ਵੀ ਭਰੇ, ਪਰ ਅਜੇ ਤੱਕ ਉਹਨਾਂ ਨੂੰ ਕੋਈ ਮਦਦ ਮਿਲੀ ਨਹੀਂ। ਮੈਨੂੰ ਤਾਂ ਇਹ ਲੱਗਦਾ ਹੈਗਾ ਕਿ ਸਰਕਾਰਾਂ ਬਸ ਖਾਲੀ ਦਿਖਾਵਾ ਕਰਦੀਆਂ ਤੇ ਜਿਸ ਤਰ੍ਹਾਂ ਪਹਿਲਾਂ ਇੱਕ ਬੰਦੇ ਦਾ ਘਰ ਗੁਰਦੁਆਰਾ ਕਮੇਟੀ ਨੇ ਆਪਦੇ ਵੱਲੋਂ ਬਣਵਾਇਆ ਕਮਰਾ, ਤੇ ਉਸੇ ਤਰ੍ਹਾਂ ਸਾਨੂੰ ਵੀ ਲੱਗਦਾ ਵੀ ਤਾਂ ਅਸੀਂ ਆਪਣੇ ਵੱਲੋਂ ਚੰਦੇ ਇਕੱਠੇ ਕਰ ਕਰਕੇ ਲੋਕਾਂ ਦੀ ਦੋ ਚਾਰ, ਅਸੀਂ ਜ਼ਿਆਦਾ ਨਹੀਂ ਕਰ ਸਕਦੇ, ਦੋ ਚਾਰ ਜਿਹੜੇ ਲੋਕ ਹੈਗੇ ਨੇ, ਗਰੀਬ ਹੈਗੇ ਨੇ, ਜਿਨ੍ਹਾਂ ਕੋਲ ਕੋਈ ਰੋਜੀ ਰੋਜ਼ਗਾਰ ਵੀ ਹੈ ਨਹੀਂ, ਇਸ ਤਰ੍ਹਾਂ ਦੇ ਬੰਦਿਆਂ ਦੀ ਅਸੀਂ ਮਦਦ ਕਰਾਂਗੇ।
ਮੈਡਮ, ਤੁਸੀਂ ਅੱਜ ਮੀਂਹ 'ਚ ਫਸ ਗਏ, ਇੱਥੇ ਕਿਵੇਂ, ਕਿਸ ਕੰਮ ਆਏ ਸੀ ਤੇ ਕੀ ਕਹਿਣਾ ਚਾਹੋਗੇ ਮੀਂਹ ਨੂੰ ਦੇਖਦੇ ਹੋਏ?
ਮੀਂਹ ਨੂੰ ਦੇਖਦੇ ਹੋਏ ਮੈਂ ਆਈ ਸੀ। ਜਦੋਂ ਮੈਂ ਆਈ ਸੀ, ਉਦੋਂ ਥੋੜ੍ਹੀ ਥੋੜ੍ਹੀ ਬਾਰਿਸ਼ ਸੀ। ਮੈਂ ਕਿਹਾ ਚਲੋ ਬੰਦ ਹੋ ਜਾਏਗੀ, ਲੇਕਿਨ ਰੱਬ ਦੇ ਰੰਗ ਹੈ, ਉਹਦੀ ਰਜ਼ਾ 'ਚ ਰਹਿਣਾ ਪੈਂਦਾ ਹੈਗਾ। ਬਾਕੀ ਜਿਸ ਤਰ੍ਹਾਂ ਦਾ ਬਠਿੰਡੇ ਦਾ ਹਾਲ ਹੈ, ਖਾਸ ਕਰ ਡੀਸੀ ਦਫ਼ਤਰ ਦੇ ਸਾਹਮਣੇ ਆਹਮਣੇ ਕਚਹਿਰੀ ਦਾ ਹਾਲ ਹੈ, ਇਹ ਬਹੁਤ ਹੀ ਸ਼ਰਮਨਾਕ ਹੈ, ਕਿਉਂਕਿ ਕੋਈ ਨਿਕਾਸੀ ਨਹੀਂ, ਕਿਸੇ ਪਾਸੇ ਜਾਇਆ ਨਹੀਂ ਜਾ ਸਕਦਾ। ਕੋਈ ਜੇ ਬੰਦਾ ਫਸ ਜਾਏ ਤਾਂ ਬਸ ਉੱਥੇ ਹੀ ਖੜਾ ਰਹਿ ਜਾਏ, ਕਿਉਂਕਿ ਪਾਣੀ ਇੰਨਾ ਚੱਲ ਰਿਹਾ ਹੈ ਕਿ ਕੋਈ ਆਦਮੀ ਨਾ ਕਿਸੇ ਕੰਮ ਵਾਸਤੇ ਆ ਸਕਦਾ, ਨਾ ਕੋਈ ਜਾ ਸਕਦਾ। ਮੈਂ ਆਈ ਸੀਗੀ, ਮੇਰਾ ਇੱਕ ਬੈਂਕ ਦੇ ਵਿੱਚ ਕੰਮ ਸੀਗਾ, ਮੈਂ ਉਸ ਕਰਕੇ ਆਈ ਸੀ ਤੇ ਬਾਰਿਸ਼ ਬਹੁਤ ਜ਼ਿਆਦਾ ਆਉਣ ਲੱਗ ਗਈ ਤੇ ਮੈਂ ਚੈਨਲ ਦਫ਼ਤਰ ਵਿੱਚ ਆ ਕੇ ਗੱਲਬਾਤ ਕੀਤੀ ਕਿ ਡੀਸੀ ਸਾਹਿਬ ਨੂੰ, ਵੀਆਈਪੀ ਅਫਸਰਾਂ ਨੂੰ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਹਰ ਸਾਲ ਦਾ ਇਹੀ ਕਿੱਸਾ ਹੈ ਕਿ ਜਦੋਂ ਬਾਰਿਸ਼ ਹੁੰਦੀ ਹੈ, ਇਸੇ ਤਰ੍ਹਾਂ ਦਾ ਹਾਲ ਹੁੰਦਾ ਹੈ ਤੇ ਇਸ ਸੜਕ ਨੂੰ ਉੱਚਾ ਕਰਾਇਆ ਜਾਵੇ ਜਾਂ ਇਹ ਆਸੇ ਪਾਸੇ ਨਾਲੀਆਂ ਬਣਵਾਈਆਂ ਜਾਣ ਤਾਂ ਕਿ ਪਾਣੀ ਦੀ ਨਿਕਾਸੀ ਹੋ ਸਕੇ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਵੀਆਈਪੀ ਏਰੀਏ ਦਾ ਸੁਧਾਰ ਕੀਤਾ ਜਾਵੇ।
ਸੋ ਬਰਸਾਤ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ।
ਸਰਕਾਰਾਂ ਨੂੰ ਵੀ ਲੱਖ ਲਾਹਨਤਾਂ ਨੇ, ਜਿਹੜੀਆਂ ਵੋਟਾਂ ਵੇਲੇ ਵੋਟਾਂ ਦੀ ਫਿਕਸ ਡੇਟ ਹੋਣ ਦੀ ਜਦੋਂ ਗੱਲ ਆਉਂਦੀ ਹੈ ਤਾਂ ਦਿੱਲੀ ਤੋਂ, ਮਹਾਰਾਸ਼ਟਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੱਡੇ ਲੀਡਰ ਅਤੇ ਵੱਡੇ ਨਾਮੀ ਬੰਦੇ ਆ ਜਾਂਦੇ ਨੇ ਵੋਟਾਂ ਮੰਗਣ। ਪਰ ਹੁਣ ਬਰਸਾਤ ਵਿੱਚ ਕਿਹੜਾ ਗਰੀਬਾਂ ਦੀ ਬਾਂਹ ਫੜਦਾ ਹੈ, ਇਹ ਤਾਂ ਹੁਣ ਇੱਕ ਦੋ ਦਿਨਾਂ 'ਚ ਪਤਾ ਲੱਗ ਜੂਗਾ। ਸੋ ਅੱਜ ਦੀ ਹੋਈ ਬਰਸਾਤ ਕਾਰਨ ਸਾਰੇ ਸ਼ਹਿਰ ਵਿੱਚ ਪਾਣੀ ਭਰ ਚੁੱਕਿਆ ਹੈ। ਅਸੀਂ ਵੀ ਆਪਣੇ ਚੈਨਲ ਵੱਲੋਂ ਡੀਸੀ ਬਠਿੰਡਾ, ਮੇਅਰ ਸਾਹਿਬ ਬਠਿੰਡਾ ਅਤੇ ਹੋਰ ਉੱਚ ਅਧਿਕਾਰੀਆਂ ਨੂੰ ਅਪੀਲ ਹੀ ਕਰ ਸਕਦੇ ਹਾਂ ਕਿ ਤੁਸੀਂ ਬਠਿੰਡੇ ਸ਼ਹਿਰ ਵਿੱਚ ਬਰਸਾਤੀ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਜੇਕਰ ਬਰਸਾਤ ਕਾਰਨ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਵੀ ਹੈ ਤਾਂ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ।